ਸੱਚੇ ਪਾਤਸ਼ਾਹ ਸਮਝਾਣਾ ਕਰਦੇ ਨੇ ਕਿ ਸਤਯੁਗ ਦੇ ਵਿੱਚ ਧਰਮ ਦੇ ਚਾਰ ਪੈਰ ਮੰਨੇ ਗਏ ਨੇ। ਧਰਮ ਦੇ ਚਾਰ ਪੈਰ ਨੇ, ਪੂਰਾ ਹੈ, ਪੂਰੇ ਪੈਰ ਨੇ, ਕਿਉਂਕਿ ਇੱਕ ਜਿਵੇਂ ਬਲਦ ਹੁੰਦਾ ਹੈ, ਬਲਦ ਦੇ ਚਾਰ ਪੈਰ ਹੁੰਦੇ ਨੇ, ਇਸੇ ਤਰ੍ਹਾਂ ਇਹ ਪੂਰੇ ਚਾਰ ਪੈਰਾਂ ਵਾਲਾ ਹੈ ਸਤਯੁਗ ਜਿਹੜਾ। ਚਾਰ ਪੈਰ ਕਿਹੜੇ ਨੇ? ਸਤ ਹੈ, ਜਗ ਹੈ, ਤਪ ਹੈ ਤੇ ਦਾਨ ਹੈ। ਭਾਵ ਕਿ ਲੋਕ ਸੱਚ ਬੋਲਦੇ ਨੇ, ਜਗ ਕੀਤਾ ਵੀ ਪ੍ਰਵਾਨ ਹੈ, ਤਪ ਕੀਤਾ ਵੀ ਪ੍ਰਵਾਨ ਹੈ ਤੇ ਦਾਨ ਕੀਤਾ ਵੀ ਪ੍ਰਵਾਨ ਹੈ। ਚਾਰ ਪੈਰ ਸਨ ਧਰਮ ਦੇ, ਜਿਸ ਨੂੰ ਕਿ ਗੁਰੂ ਦੀ ਵਿਚਾਰ ਦੁਆਰਾ ਹੀ ਸਮਝਿਆ ਜਾਂਦਾ ਸੀ। ਦੇਖੋ, ਗੁਰੂ ਤੋਂ ਬਿਨਾਂ ਯੁੱਗ ਕੋਈ ਵੀ ਹੋਵੇ, ਗੁਰੂ ਤੋਂ ਬਿਨਾਂ ਕਿਸੇ ਚੀਜ਼ ਦੀ ਵੀ ਸਮਝ ਨਹੀਂ ਲੱਗਦੀ। ਇਸੇ ਤਰ੍ਹਾਂ ਇਹ ਜਿਹੜੇ ਧਰਮ ਦੇ ਚਾਰ ਪੈਰ ਨੇ ਸਤਯੁਗ ਦੇ ਸਮੇਂ ਅੰਦਰ, ਇਹ ਗੁਰੂ ਦੇ ਦੁਆਰਾ ਹੀ ਸਮਝਿਆ ਜਾਂਦਾ ਸੀ। ਉਸ ਤੋਂ ਬਾਅਦ ਫਿਰ ਤ੍ਰੇਤੇ ਦੇ ਵਿੱਚ ਧਰਮ ਦਾ ਇੱਕ ਪੈਰ ਜਿਹੜਾ ਸੀ, ਉਹ ਖਤਮ ਹੋ ਗਿਆ, ਸੱਚ ਬੋਲਣਾ ਖਤਮ ਹੋ ਗਿਆ, ਪਖੰਡ ਵਰਤ ਗਿਆ ਤੇ ਪਰਮਾਤਮਾ ਨੂੰ ਦੂਰ ਦੀ ਗੱਲ ਜਿਹੜੀ ਲੋਕ ਸਮਝਣ ਲੱਗੇ ਕਿ ਪਰਮਾਤਮਾ ਤੇ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਉਸ ਤੋਂ ਬਾਅਦ ਫਿਰ ਦੁਆਪਰ ਯੁੱਗ ਦੇ ਵਿੱਚ ਇਸ ਧਰਮ ਦੇ ਦੋ ਪੈਰ ਹੀ ਰਹਿ ਗਏ, ਦੋ ਪੈਰ ਹੀ ਰਹਿ ਗਏ, ਦੋ ਪੈਰ ਖਤਮ ਹੋ ਗਏ। ਤਪ ਤੇ ਦਾਨ, ਇਹ ਕੇਵਲ ਤੇ ਕੇਵਲ ਦੋ ਪੈਰ ਦੁਆਪਰ ਦੇ ਵਿੱਚ ਰਹਿ ਗਏ। ਪਰ ਕਲਯੁਗ ਦੇ ਵਿੱਚ ਧਰਮ ਦਾ ਇੱਕ ਪੈਰ ਹੀ ਰਹਿ ਗਿਆ, ਜਿਹੜਾ ਕਿ ਦਾਨ ਹੈ। ਮਾਇਆ ਦਾ ਮੋਹ ਇਸ ਕਲਯੁਗ ਦੇ ਸਮੇਂ ਦੇ ਅੰਦਰ ਬਹੁਤ ਵੱਧ ਗਿਆ। ਹਰ ਇੱਕ ਦੇ ਅੰਦਰ ਮਾਇਆ ਦਾ ਮੋਹ ਜਿਹੜਾ ਉਹ ਪੈਦਾ ਹੋ ਗਿਆ। ਇਸ ਮਾਇਆ ਦੇ ਮੋਹ ਕਾਰਨ ਹੀ ਜਿਹੜਾ ਅਗਿਆਨਤਾ ਦਾ ਹਨੇਰਾ ਸੀ, ਉਹ ਹੋਰ ਗਾੜ੍ਹਾ ਹੋ ਗਿਆ। ਜਿਹੜਾ ਸਾਡੇ ਅੰਦਰ ਅਗਿਆਨਤਾ ਦਾ ਹਨੇਰਾ ਸੀ, ਹੋਰ ਗਾੜ੍ਹਾ ਹੋ ਗਿਆ। ਜਿਵੇਂ ਕਿ ਜਿਵੇਂ ਜਿਵੇਂ ਰਾਤ ਵੱਡੀ ਹੁੰਦੀ ਹੈ, ਭਾਵ ਕਿ ਵੱਧਦੀ ਹੈ, ਤੇ ਹਨੇਰਾ ਗਾੜ੍ਹਾ ਹੁੰਦਾ ਜਾਂਦਾ ਹੈ। ਇਸੇ ਤਰ੍ਹਾਂ ਇਸ ਕਲਯੁਗ ਦੇ ਸਮੇਂ ਦੇ ਅੰਦਰ ਮਾਇਆ ਦਾ ਮੋਹ ਹੋਣ ਕਰਕੇ ਅੰਦਰ ਅਗਿਆਨਤਾ ਦਾ ਹਨੇਰਾ ਬਹੁਤ ਗਾੜ੍ਹਾ ਹੋ ਗਿਆ। ਚਾਰਾਂ ਯੁੱਗਾਂ ਦੇ ਵਿੱਚ ਜੋ ਵੀ ਤਰਦਾ ਹੈ, ਗੁਰੂ ਦੇ ਦਿੱਤੇ ਨਾਮ ਨੂੰ ਜਪ ਕੇ ਹੀ ਤਰਦਾ ਹੈ। ਸਤਿਗੁਰੂ ਜੋ ਸਮਝਾਣਾ ਕਰਦੇ ਨੇ ਕਿ ਭਾਈ, ਯੁੱਗ ਭਾਵੇਂ ਕੋਈ ਹੋਵੇ, ਭਾਵੇਂ ਸਤਯੁਗ ਹੈ, ਭਾਵੇਂ ਤ੍ਰੇਤਾ ਯੁੱਗ ਹੈ, ਭਾਵੇਂ ਦੁਆਪਰ ਯੁੱਗ ਹੈ, ਭਾਵੇਂ ਕਲਯੁਗ ਹੈ, ਪਰ ਗੁਰੂ ਦੇ ਕੋਲ ਜ਼ਰੂਰ ਆਉਣਾ ਪੈਣਾ, ਕਿਉਂਕਿ ਨਾਮ ਗੁਰੂ ਤੋਂ ਮਿਲਣਾ ਹੈ। ਯੁੱਗ ਕਿਸੇ ਦੇ ਵਿੱਚ ਵੀ ਹੋਈਏ, ਗੁਰੂ ਜ਼ਰੂਰੀ ਹੈ। ਗੁਰੂ ਤੋਂ ਨਾਮ ਲੈ ਕੇ ਹੀ ਭਾਗਾਂ ਵਾਲਿਓ ਅਸਲ ਦੇ ਵਿੱਚ ਸੰਸਾਰ ਤੋਂ ਬੰਦਾ ਤਰਦਾ ਹੈ।